ਮੈਂ ਤੁਹਾਡੇ ਸਾਹਮਣੇ ਕੁਝ ਵੀਡੀਓ ਸ਼ਾਰਟਸ ਸ਼ੋਅ ਕਰਦਾ ਹਾਂ ਜੋ ਸਾਡੇ ਦਿਲ ਨੂੰ ਛੂਹ ਜਾਣਗੀਆਂ। ਪਹਿਲਾਂ ਆਹ ਦੇਖੋ।
ਜਿਹੜੇ ਭਰਾ ਆਉਂਦੇ ਨੇ ਉਹ ਆਉਂਦੇ ਸਾਡੇ ਵਾਸਤੇ ਵੀ, ਸਾਡੀਆਂ ਫਸਲਾਂ ਖਰਾਬ ਹੋਈਆਂ, ਨਾ ਕਿ ਇਹਨਾਂ ਵਾਸਤੇ ਆਉਂਦੇ। ਕਿਸੇ ਨੇ 1000 ਰੁਪਈਆ ਸਾਡੇ ਦਿਹਾੜੀ ਨਹੀਂ ਆਉਣਾ ਕਿਸੇ ਨੇ, ਲੋਕਾਂ ਨੇ ਸਾਲ ਸਾਲ ਦਾ ਰਾਸ਼ਨ।
ਇਹਨਾਂ ਤਾਂ ਫੇਰ ਦਿਹਾੜੀ ਲੱਗੀ ਤੇ ਸਾਰੇ ਪਾਸੇ ਹੋਏ ਨਾ, ਜਿਹਦੀ ਫਸਲ ਮਰੀ ਉਹਨੇ ਕਿੱਥੇ ਜਾਣਾ ਵਾ?
ਪਿੰਡ ਦੇ ਹੀ ਮੋੜ ਮਾੜ ਦਿੰਦੇ ਇੱਧਰ ਨੂੰ, ਈਸਾਈਆਂ ਮਜ਼੍ਹਬੀਆਂ ਨਾ ਦਿਓ।
ਲਗਭਗ ਜਿੰਨੇ ਵੀ ਈਸਾਈ ਨੇ, ਈਸਾਈਆਂ ਦੇ ਮੇਨ ਜਿਹੜੇ ਪ੍ਰਚਾਰਕ ਪਾਸਟਰ ਨੇ, ਮੈਨੂੰ ਤੁਸੀਂ 1000 ਵਿੱਚੋਂ ਸ਼ਾਇਦ ਇੱਕ ਅੱਧ, ਮੈਂ ਕਹਿ ਨਹੀਂ ਸਕਦਾ ਵੀ ਐਸਸੀ ਹੋਊਗਾ ਕਿ ਇਹਨਾਂ ਦੇ ਪ੍ਰਚਾਰਕ, ਉਹਨਾਂ ਨੂੰ ਪਾਸਟਰ ਕਹਿ ਲਓ ਜਾਂ ਇਹਨਾਂ ਦੇ ਕੋਈ ਵੀ ਨੇ ਮੇਨ ਵੱਡੇ ਹੁੰਦੇ, ਉਹ ਇਹਨਾਂ ਦੇ ਸਾਰੇ ਦੇ ਸਾਰੇ ਜਨਰਲ ਜਾਂ ਹੋਰ ਕੈਟਾਗਰੀਆਂ ਨਾਲ ਨੇ, ਐਸਸੀ ਇੱਕ ਵੀ ਨਹੀਂ ਹੈ। ਜਾਂ ਪੰਜਾਬ ਵਿੱਚ ਪਖੰਡਵਾਦ ਫੈਲਾਉਣ ਵਾਲੇ ਜਿੰਨੇ ਡੇਰੇ ਨੇ, ਮੈਨੂੰ ਤੁਸੀਂ ਉਹਨਾਂ ਡੇਰਿਆਂ ਦੇ ਨਾਂ ਲਓ ਤੇ ਉਹਨਾਂ ਦੇ ਪ੍ਰਮੁੱਖ ਨੇ ਜਿਹੜੇ, ਉਹ ਦੱਸੋ ਐਸਸੀ ਕਿਹੜਾ ਇਹਨਾਂ ਚੋਂ। ਇੱਕ ਇੱਕ ਪੰਜਾਬ ਦਾ ਡੇਰਾ ਗਿਣ ਲਓ, ਉਹਦਾ ਇੱਕ ਬੰਦਾ ਮੈਨੂੰ ਜਨਰਲ ਤੋਂ ਬਿਨਾਂ ਦਿਖਾ ਦਿਓ। ਜੋ ਇੱਕ ਕੈਟਾਗਰੀ ਨੂੰ ਇੱਕ ਬਦਨਾਮ ਕਰਨ ਦਾ ਤਰੀਕਾ ਹੈ।
ਜੋ ਸਾਡੇ ਪੰਜਾਬ ਤੇ ਜਾਤ ਦੇ ਹੰਕਾਰੀਆਂ ਦੀ ਹਕੀਕਤ ਨੂੰ ਬਿਆਨ ਕਰਦੀਆਂ ਹਨ। ਸਾਡੇ ਸਮਾਜ ਵਿੱਚ ਜਿੱਥੇ ਅਮੀਰ ਅਤੇ ਗਰੀਬ ਦੀ ਵੰਡ ਪਹਿਲਾਂ ਤੋਂ ਹੀ ਬਹੁਤ ਡੂੰਘੀ ਹੈ, ਉੱਥੇ ਕੁਝ ਲੋਕ ਗਰੀਬ ਮਜ਼ਦੂਰ ਭਾਈਚਾਰੇ ਨੂੰ ਜਲੀਲ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੇ ਹਨ। ਕੋਈ ਗਰੀਬਾਂ ਦੇ ਹੱਥੋਂ ਚੀਜ਼ਾਂ ਖੋਹਣ ਲੱਗ ਪਿਆ ਅਤੇ ਕੋਈ ਵਿਊਜ਼ ਦੇ ਚੱਕਰ ਵਿੱਚ ਵੀਡੀਓ ਬਣਾ ਕੇ ਗਰੀਬਾਂ ਦਾ ਮਜ਼ਾਕ ਉਡਾਉਣ ਲੱਗ ਪਿਆ। ਕੋਈ ਕਹਿੰਦਾ ਇਹਨਾਂ ਨੇ ਦਿਹਾੜੀ ਕਰਕੇ ਸਾਰ ਲੈਣਾ, ਇਹਨਾਂ ਦਾ ਕੀ ਵਿਗੜਿਆ। ਪਰ ਸਵਾਲ ਇੱਥੇ ਇਹ ਹੈ ਕਿ ਇਹ ਸਭ ਕੀਤਿਆਂ ਸਾਡੇ ਸਮਾਜ ਦੀ ਇਹ ਸਿਆਣਪ ਹੈ? ਵਾਲਮੀਕ ਭਾਈਚਾਰੇ ਅਤੇ ਐਸਸੀ ਵਰਗ ਨੇ ਆਪਣੀ ਮਿਹਨਤ ਦੀ ਕਮਾਈ ਵਿੱਚੋਂ 5-5 ਹਜ਼ਾਰ ਰੁਪਏ ਰਾਹਤ ਫੰਡ ਵਿੱਚ ਦਿੱਤੇ। ਉਹਨਾਂ ਨੇ ਜਿੰਨੀ ਹੋ ਸਕੀ ਮਦਦ ਕੀਤੀ, ਪਰ ਫਿਰ ਵੀ ਕੁਝ ਲੋਕ ਗਰੀਬਾਂ ਨੂੰ ਜਲੀਲ ਕਰਦੇ ਹਨ, ਮਾਝੇ ਨੂੰ ਬਦਨਾਮ ਕਰਦੇ ਨੇ। ਇਹ ਕਿਹੋ ਜਿਹੀ ਸੋਚ ਹੈ? ਇਹ ਕਿਹੋ ਜਿਹੀ ਮਾਨਸਿਕਤਾ ਹੈ? ਮੈਂ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ ਹਾਂ, ਕਦੇ ਕੰਮ ਕਿਸੇ ਦੇ ਨਹੀਂ ਰੁਕਦੇ, ਨਾ ਤਕੜੇ ਦੇ ਨਾ ਮਾੜੇ ਦੇ। ਅਮੀਰ ਵੀ ਢਿੱਡ ਭਰ ਕੇ ਸੌਂਦਾ ਅਤੇ ਗਰੀਬ ਵੀ, ਪਰ ਗੱਲ ਯਾਦ ਰਹਿ ਜਾਂਦੀ ਮਾੜੇ ਸਮੇਂ ਵਿੱਚ ਕੀਤੀ। ਰੱਬ ਸਭ ਦੇਖਦਾ ਹੈ ਅਤੇ ਸਮਾਂ ਸਭ ਨੂੰ ਸਬਕ ਸਿਖਾਉਂਦਾ ਹੈ। ਤਾਂਹੀਓ ਉਹਨੇ ਹੜ੍ਹ ਦੇ ਰੂਪ ਵਿੱਚ ਚੰਗੀ ਚਪੇੜ ਮਾਰੀ।